ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜੈਨਰਿਕ ਮੈਡੀਸਿਨ ਕੀ ਹੁੰਦੀ ਹੈ, ਅੱਜ ਇਸ ਸੰਬੰਧੀ ਗੱਲਬਾਤ ਕਰਾਂਗੇ ਤੁਹਾਡੇ ਨਾਲ। ਬੜੀ ਇੰਟਰਸਟਿੰਗ ਵੀਡੀਓ ਹੈ, ਧਿਆਨ ਨਾਲ ਦੇਖਿਓ, ਨੌਲੇਜ ਵਾਲੀ ਵੀਡੀਓ ਹੈ। ਜੇ ਵਧੀਆ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਵੀਡੀਓ ਸਕਿਪ ਨਾ ਕਰਨਾ, ਇੱਕ ਵਾਰ ਦੇਖ ਲਓ। ਦੋਸਤੋ, ਮੈਂ ਗੱਲ ਕਰ ਰਿਹਾ ਦਵਾਈਆਂ ਬਾਰੇ। ਅੱਜ ਆਪਣੇ ਸਮਾਜ ਦੇ ਵਿੱਚ ਹਰ ਇੱਕ ਵਿਅਕਤੀ ਕੋਈ ਨਾ ਕੋਈ ਬਿਮਾਰੀ ਨਾਲ ਪੀੜਤ ਹੈ, ਚਾਹੇ ਬੁਖਾਰ ਦੀ ਹੀ ਮੈਡੀਸਿਨ ਯੂਜ਼ ਕਰਦਾ ਹੋਵੇ, ਮੈਡੀਸਿਨ ਯੂਜ਼ ਕਰਦਾ ਹੈ। ਦਵਾਈਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ ਦੋਸਤੋ, ਇੱਕ ਆਯੁਰਵੈਦਿਕ ਮੈਡੀਸਨ, ਇੱਕ ਐਲੋਪੈਥੀ ਮੈਡੀਸਨ। ਮੈਂ ਗੱਲ ਕਰ ਰਿਹਾ ਤੁਹਾਡੇ ਨਾਲ ਐਲੋਪੈਥੀ ਮੈਡੀਸਨ ਦੇ ਬਾਰੇ। ਦੋਸਤੋ, ਕੁਝ ਡਾਕਟਰ ਜਿਹੜਿਆਂ ਦਾ ਕੰਪਨੀ ਦੇ ਨਾਲ ਟਾਈ ਅਪ ਹੁੰਦਾ ਹੈ, ਕਮਿਸ਼ਨ ਕੀਤਾ ਹੁੰਦਾ ਹੈ, ਤਾਂ ਉਹ ਉਸ ਕੰਪਨੀ ਦੀ ਹੀ ਮੈਡੀਸਨ ਰਿਕਮੈਂਡਡ ਕਰਦੇ ਹਨ, ਕਿਉਂਕਿ ਉਹਨਾਂ ਨੂੰ ਮੋਟਾ ਕਮਿਸ਼ਨ ਜਾਂਦਾ ਹੈ। ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਮੈਂ ਜਸਟ ਓਨਲੀ ਉਹਨਾਂ ਡਾਕਟਰਾਂ ਦੀ ਗੱਲ ਕਰ ਰਿਹਾ ਜੋ ਮੋਟਾ ਕਮਿਸ਼ਨ ਲੈ ਕੇ ਕੰਪਨੀ ਦੀ ਦਵਾਈ ਸੇਲ ਕਰਦੇ ਹਨ। ਦੋਸਤੋ, ਕੀ ਹੁੰਦਾ ਹੈ ਕਿ ਕੋਈ ਵੀ ਬੰਦਾ ਡਾਕਟਰ ਕੋਲ ਜਾਂਦਾ ਹੈ ਤਾਂ ਡਾਕਟਰ ਨੂੰ ਇੱਕ ਦਵਾਈ ਲਿਖ ਦਿੰਦਾ ਤੇ ਆਪਾਂ ਜਾ ਕੇ ਮਾਰਕੀਟ ਦੇ ਵਿੱਚੋਂ ਦਵਾਈ ਪਰਚੇਜ ਕਰ ਲੈਂਦੇ ਹਾਂ, ਨੋ ਡਾਊਟ। ਲੇਕਿਨ ਉਹੀ ਦਵਾਈ, ਉਹੀ ਸਾਲਟ ਹੋਰ ਕੰਪਨੀ ਦਾ, ਮੰਨ ਲਓ ਮੈਂ ਤੁਹਾਨੂੰ ਇੱਕ ਹੱਡ ਬੀਤੀ ਦੱਸ ਰਿਹਾ, ਕਈ ਕੁ ਸਾਲ ਪਹਿਲਾਂ ਦੀ ਗੱਲ ਹੈ। ਮੈਂ ਪਹਿਲਾਂ ਤੁਹਾਨੂੰ ਦੱਸਦਾ, ਮੇਰੇ ਫਾਦਰ ਸਾਹਿਬ ਨੂੰ ਬੀਪੀ ਦੀ ਪ੍ਰੋਬਲਮ ਆ ਗਈ ਤੀ ਤੇ ਬੀਪੀ ਦੀ ਪ੍ਰੋਬਲਮ ਕਰਕੇ ਉਹਨਾਂ ਨੇ ਐਮਡੀ ਮੈਡੀਸਨ ਡਾਕਟਰ ਨੂੰ ਹਸਪੀਟਲ ਦੇ ਵਿੱਚ ਦਿਖਾਇਆ, ਗੌਰਮੈਂਟ ਹਸਪੀਟਲ ਦੇ ਵਿੱਚ। ਕਈ ਸਾਲ ਪੁਰਾਣੀ ਗੱਲ ਹੈ, ਹੁਣ ਦੀ ਨਹੀਂ, ਗੌਰਮੈਂਟ ਚੇਂਜ ਹੋਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ, ਸੌਰੀ, ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਗੱਲ ਹੈ। ਤੇ ਡਾਕਟਰ ਨੇ ਉਹਨਾਂ ਨੂੰ ਇੱਕ ਮੈਡੀਸਨ ਲਿਖੀ ਜਿਹਦਾ ਮਾਰਕੀਟ ਦੇ ਵਿੱਚ ਪ੍ਰਾਈਸ ਸੀਗਾ ਅੱਸੀ ਰੁਪਏ। ਤੇ ਮੈਂ ਦੇਖਿਆ ਜਦੋਂ ਮੇਰੇ ਫਾਦਰ ਸਾਹਿਬ ਨੇ ਘਰ ਆ ਕੇ ਮੈਨੂੰ ਦਿਖਾਇਆ ਤੇ ਮੈਂ ਦੇਖਿਆ ਉਹੀ ਮੈਡੀਸਨ ਮੈਂ ਮਾਰਕੀਟ ਦੇ ਵਿੱਚੋਂ ਜੈਨਰਿਕ ਕੰਪਨੀ ਦੀ ਅੱਠ ਰੁਪਏ ਦੀ ਪਰਚੇਜ ਕੀਤੀ। ਕੀ ਤੁਸੀਂ ਬਲੀਵ ਕਰੋਗੇ? I think ਤੁਸੀਂ ਨਹੀਂ ਕਰੋਗੇ, ਤੁਸੀਂ ਕਹੋਗੇ ਝੂਠ ਬੋਲ ਰਿਹਾ ਕੋਈ, ਇਹਨੂੰ ਲਾਲਚ ਹੋਣਾ। ਦੋਸਤੋ, ਮੈਂ ਝੂਠ ਨਹੀਂ ਬੋਲ ਰਿਹਾ। ਅਗਰ ਤੁਹਾਨੂੰ ਮੇਰੀ ਗੱਲ ਤੇ ਨਹੀਂ ਯਕੀਨ ਹੈ ਤਾਂ ਕਿਸੇ ਵੀ ਮੈਡੀਸਨ ਕੈਮਿਸਟ ਵਾਲੇ ਨੂੰ ਜਿਹੜੀ ਤੁਹਾਡੇ ਡਾਕਟਰ ਦੀ ਦਵਾਈ ਲਿਖੀ ਹੋਈ ਹੈ ਉਹ ਦਿਖਾ ਦਿਓ, ਉਹਨੂੰ ਕਹਿ ਦੇ ਵੀ ਇਹਦੇ ਨਾਲ ਦੀ ਦਵਾਈ ਇਹੀ ਸਾਲਟ ਜੈਨਰਿਕ ਦੇ ਵੀ ਦੇ ਦੀਂ। ਜੇ ਉਹ ਦਵਾਈ ਹਜ਼ਾਰ ਰੁਪਏ ਦੀ ਹੈ ਤਾਂ ਤੁਹਾਨੂੰ ਜੈਨਰਿਕ ਦੇ ਵਿੱਚ ਉਹੀ ਮੈਡੀਸਨ ਅੱਸੀ ਰੁਪਏ ਦੀ ਮਿਲੂਗੀ ਜਾਂ ਸੌ ਰੁਪਏ ਦੀ ਮਿਲੂਗੀ, ਇੰਨਾ ਫਰਕ ਹੈ। ਕਿਉਂਕਿ ਕਾਰਨ ਕੀ ਹੁੰਦਾ, ਜਿਹੜੀ ਕੰਪਨੀ ਨਵੀਂ ਨਵੀਂ ਉੱਠਦੀ ਹੈ ਉਹਨਾਂ ਡਾਕਟਰ ਨਾਲ ਮੋਟਾ ਕਮਿਸ਼ਨ ਹੁੰਦਾ ਹੈ। ਅਸਲ ਦੇ ਵਿੱਚ ਉਹਦੀ ਕੋਸਟ ਹੁੰਦੀ ਹੈ ਸੌ ਦੋ ਸੌ ਰੁਪਏ, ਲੇਕਿਨ ਡਾਕਟਰ ਨਾਲ ਕਮਿਸ਼ਨ ਦੇਣ ਦੇ ਚੱਕਰ ਦੇ ਵਿੱਚ ਪੰਜਾਹ ਪੰਜਾਹ ਪਰਸੈਂਟ, ਸੱਠ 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 ਪਰਸੈਂਟ ਤਾਂ ਉਹਦੀ ਪ੍ਰਾਈਸ ਉਹ ਹਜ਼ਾਰ ਰੁਪਏ ਕਰ ਦਿੰਦੇ ਮੰਨ ਲਓ। ਅਸਲ ਦੇ ਵਿੱਚ ਇਹੀ ਕਾਰਨ ਹੈ ਕਿ ਡਾਕਟਰਾਂ ਦਾ ਜਿਹੜਾ ਮੋਟਾ ਕਮਿਸ਼ਨ ਹੁੰਦਾ। ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਬਾਰ-ਬਾਰ ਬੇਨਤੀ ਇਹੀ ਕਰ ਰਿਹਾ, ਮੈਂ ਸਿਰਫ ਉਹਨਾਂ ਡਾਕਟਰਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਦਾ ਇਹਨਾਂ ਕੰਪਨੀ ਨਾਲ ਟਾਈ ਅਪ ਹੁੰਦਾ ਹੈ, ਜਿਹੜੇ ਇਹਨਾਂ ਕੰਪਨੀ ਦੇ ਚੱਕਰ ਦੇ ਵਿੱਚ ਪੇਸ਼ੈਂਟ ਦੇ ਨਾਲ ਉਹਨਾਂ ਦਾ ਫਾਈਨੈਂਸ਼ੀਅਲੀ ਲਾਸ ਕਰਦੇ ਹਨ। ਦੋਸਤੋ, ਹੁਣ ਕੀ ਹੁੰਦਾ ਹੈ ਕਿ ਜਿਹੜੀ ਤੁਹਾਨੂੰ ਦਵਾਈ ਡਾਕਟਰ ਨੇ ਲਿਖਤੀ, ਤੁਸੀਂ ਉਹਨੂੰ ਪੁੱਛਿਓ ਵੀ ਇਹ ਮੈਡੀਸਨ ਜਿਹੜੀ ਲਿਖੀ ਹੈ ਇਹਦਾ ਸਾਲਟ ਲਿਖ ਦਿਓ ਜੀ, ਅਸੀਂ ਮਾਰਕੀਟ ਦੇ ਵਿੱਚ ਪਰਚੇਜ ਕਰ ਲਾਂਗੇ। ਗੌਰਮੈਂਟ ਹਸਪੀਟਲ ਦੇ ਵਿੱਚ ਤਾਂ ਵੈਸੇ ਪ੍ਰੋਬਲਮ ਆਉਂਦੀ ਨਹੀਂ, ਕਿਉਂਕਿ ਹੁਣ ਜਿੱਦਣ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਉਸ ਦਿਨ ਤੋਂ ਬਾਅਦ ਇਹਨਾਂ ਨੇ ਬੜਾ ਸਕੰਜਾ ਕੱਸਿਆ ਹੋਇਆ ਤੇ ਡਾਕਟਰ ਬਾਹਰੋਂ ਮੈਡੀਸਨ ਨਹੀਂ ਲਿਖਦਾ, ਓਨਲੀ ਅੰਦਰੋਂ ਹੀ ਰਿਕਮੈਂਡਡ ਕਰਦੇ ਹਨ। ਨੋ ਡਾਊਟ, ਉਹਦੇ 'ਚ ਕੋਈ ਡਾਊਟ ਹੈ ਨਹੀਂ।
ਫਿਰ ਵੀ ਅਗਰ ਲਿਖਣ ਤਾਂ ਬਾਹਰਲਾ ਸਾਲਟ ਹੀ ਲਿਖਾਇਓ ਕੰਪਨੀ ਦਾ, ਤੇ ਕੰਪਨੀ ਨਾਲ ਨਾਮ ਲਿਖਾਇਓ, ਸਿੱਧਾ ਕਹਿ ਦਿਓ, ਤੇ ਮਾਰਕੀਟ ਦੇ ਵਿੱਚ ਉਹ ਅਵੇਲੇਬਲ ਹੁੰਦੀ ਹੈ। ਦੋਸਤੋ, ਹੁਣ ਕਾਰਨ ਕੀ ਹੈ ਕਿ ਜਿਹੜਾ ਗਰੀਬ ਜਨਤਾ, ਜਿਹੜਾ ਹੈਂਡ ਟੂ ਮਾਊਥ ਹੈ, ਉਹਦਾ ਇੰਨਾ ਖਰਚਾ ਅਫੋਰਡ ਕਰਨ ਦੀ ਸਮਰੱਥਾ ਨਹੀਂ ਹੁੰਦੀ, ਕਿਉਂਕਿ medical expenses too much high ਹੁੰਦੇ ਨੇ, ਚਾਹੇ ਕੋਈ ਵੀ ਹੋਵੇ। ਤੁਸੀਂ ਯਕੀਨ ਮੰਨਿਓ ਕਿ ਉਹੀ ਸਾਲਟ ਮਾਰਕੀਟ ਦੇ ਵਿੱਚ ਖਰੀਦਿਓ, ਸਿਰਫ ਉਹਨੂੰ ਡਾਕਟਰ ਨੂੰ ਨਹੀਂ ਗੱਲ ਕਰਦੇ, ਸਾਲਟ ਲਿਖ ਦੇ। ਉਹ ਤੁਹਾਨੂੰ ਡਰਾਏਗਾ ਵੀ, ਧਮਕਾਏਗਾ ਵੀ, ਨਹੀਂ ਜੀ, ਇਹਨੇ ਕੰਮ ਨਹੀਂ ਕਰਨਾ, ਇਹ ਤਾਂ ਐਂ ਹੁੰਦੀ ਹੈ ਜੀ, ਕਿਉਂਕਿ ਉਹ ਤੁਹਾਨੂੰ ਤਾਂ ਡਰਾਏਗਾ, ਉਹਦਾ ਕਮਿਸ਼ਨ ਮੋਟਾ ਹੁੰਦਾ ਹੈ, ਚੰਗਾ ਮੋਟਾ ਕਮਿਸ਼ਨ। ਉਹ ਕਿਸੇ ਨੇ ਨਹੀਂ ਦੇਣਾ, ਕੰਪਨੀ ਨੇ ਨਹੀਂ ਦੇਣਾ, ਕੰਪਨੀ ਤੁਹਾਡੇ ਤੋਂ ਹੀ ਲੈ ਕੇ ਦੇਣਾ। ਇਸ ਕਰਕੇ ਇਸ ਗੱਲ ਦੀ ਗੌਰ ਰੱਖਿਆ ਕਰੋ ਦੋਸਤੋ। ਤੁਸੀਂ ਕੋਈ ਮੈਡੀਸਨ ਪਰਚੇਜ ਕਰਨੀ ਹੈ ਤਾਂ ਡਾਕਟਰ ਨੂੰ ਇਹੀ ਗੱਲ ਕਹਿਣੀ ਹੈ, ਜਿਵੇਂ ਪਹਿਲਾਂ ਵੀ ਰਿਪੀਟ ਕਰ ਦਿੱਤੇ ਦਿੱਤੀ ਹੈ ਕਿ ਜੈਨਰਿਕ ਮੈਡੀਸਨ ਲਿਖ ਦਿਓ। ਡਾਕਟਰ ਤੁਹਾਨੂੰ ਕਹੇਗਾ ਕਿ ਅਸਰ ਨਹੀਂ ਹੋਏਗਾ, ਹੋਰ ਵੀ ਬਹੁਤ ਸਾਰੇ ਐਕਸਕਿਊਜ਼ ਲਗਾਇਆ ਗਿਆ ਜੀ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਪੇਸ਼ੈਂਟ ਨੂੰ ਇਹ ਹੋ ਗਿਆ, ਉਹ ਹੋ ਗਿਆ, ਲੱਲਾ ਬੱਬਾ, ਬਟ ਤੁਸੀਂ ਜੈਨਰਿਕ ਮੈਡੀਸਨ ਹੀ ਰਿਕਮੈਂਡਡ ਕਰਿਓ। ਮੰਨ ਲਓ ਇਸ ਤਰ੍ਹਾਂ ਤੁਸੀਂ ਕਰਕੇ ਤੁਸੀਂ ਆਪਣੇ ਬਹੁਤ ਸਾਰੇ ਪੈਸੇ ਬਚਾ ਸਕਦੇ ਹੋ। ਪਰ ਜਿਹੜੀ ਜੈਨਰਿਕ ਮੈਡੀਸਨ ਕੀ ਹੁੰਦੀ ਹੈ, ਹੁਣ ਤੁਹਾਨੂੰ ਉਹ ਵੀ ਦੱਸਦਾ। ਜੈਨਰਿਕ ਮੈਡੀਸਨ ਜੈਨਰਿਕ ਮੈਡੀਸਨ ਉਹ ਹੁੰਦੀ ਹੈ ਜਿਸ ਦੇ ਵਿੱਚ, ਜੈਨਰਿਕ ਮੈਡੀਸਨ ਹੁੰਦੀ ਕੀ ਹੈ ਦੋਸਤੋ? ਜੈਨਰਿਕ ਮੈਡੀਸਨ ਉਹ ਹੁੰਦੀ ਹੈ, ਉਹੀ ਕੰਪਨੀ, ਇੱਕ ਕੰਪਨੀ ਉਹਨੂੰ ਵਧੀਆ ਪੈਕਿੰਗ ਕਰਕੇ, ਡਾਕਟਰ ਨਾਲ ਵਧੀਆ ਕਮਿਸ਼ਨ ਟਾਈ ਅਪ ਕਰਕੇ ਹਜ਼ਾਰ ਰੁਪਏ ਦੀ ਵੇਚਦੀ ਹੈ। ਉਹੀ ਕੰਪਨੀ, ਕੰਪਨੀ ਹੋਰ ਹੈ ਮਤਲਬ, ਸੌਰੀ, ਉਹੀ ਸਾਲਟ ਹੋਰ ਕੰਪਨੀ ਵੀ ਬਣਾਉਂਦੀ ਹੈ। ਜਿਵੇਂ ਆਪਾਂ ਮੰਨ ਲਓ ਕਈ ਆਪਾਂ ਸਾਰੇ ਕਿਸਾਨ ਭਰਾ ਜਿਹੜੇ ਖੇਤੀਬਾੜੀ ਕਰਦੇ ਹਨ, ਉਹ ਕਣਕ ਬੀਜਦੇ ਹਨ। ਕਣਕ ਤਾਂ ਇੱਕੇ ਹੁੰਦੀ ਹੈ ਨਾ, ਲੇਕਿਨ ਬ੍ਰਾਂਡ ਅਲੱਗ-ਅਲੱਗ ਹੋ ਗਿਆ। ਇੱਕ ਤੁਹਾਡੀ ਹੋਊਗੀ, ਇੱਕ ਮੇਰੀ ਹੋਊਗੀ, ਕਿਸੇ ਹੋਰ ਦੀ ਹੋਊਗੀ। That's calling generic. ਉਹਦੇ ਵਿੱਚ ਉਹਦੀ ਜਿਹੜੀ ਜੈਨਰਿਕ ਮੈਡੀਸਿਨ ਹੋਊ, ਉਹਦੇ ਵਿੱਚ ਡਾਕਟਰ ਦਾ ਕਮਿਸ਼ਨ ਨਹੀਂ ਹੋਊਗਾ, ਇਸ ਕਰਕੇ ਉਹ ਰਿਕਮੈਂਡਡ ਨਹੀਂ ਕਰਦੇ। ਇਸ ਕਰਕੇ ਜਦੋਂ ਵੀ ਮੈਡੀਸਨ ਲੈਣੀ ਹੈ ਤਾਂ ਮੇਰੀ ਵੀਡੀਓ ਸੇਵ ਕਰ ਲਿਓ। ਵਧੀਆ ਲੱਗੇ ਤਾਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। Sidhu km wala ਟੀਵੀ ਦੇਖਣ ਲਈ ਸਾਰੇ ਫੈਨਸ ਦਾ, ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਜੀ।